ਹੈਲੋ ਜੀ, ਸਤਿ ਸ਼੍ਰੀ ਅਕਾਲ। ਹੋਰ ਸੁਣਾਓ ਫਰੈਂਡ, ਤੁਹਾਡਾ ਕੀ ਹਾਲ ਹੈ? ਆਸ ਕਰਦੇ ਤੁਸੀਂ ਸਭ ਠੀਕ ਠਾਕ ਵਧੀਆ ਹੋਗੇ। ਵਾਹਿਗੁਰੂ ਤੁਹਾਨੂੰ ਚੜ੍ਹਦੀ ਕਲਾ ਵਿੱਚ ਰੱਖੇ। ਫਰੈਂਡ, ਦੇਖ ਸਕਦੇ ਜੇ ਅੱਜ ਅਸੀਂ ਤੁਹਾਡੇ ਨਾਲ ਸ਼ੇਅਰ ਕਰਾਂਗੇ ਆਲੂ ਗੋਭੀ ਦੀ ਸਬਜ਼ੀ, ਜੋ ਬਹੁਤ ਹੀ ਆਸਾਨ ਤਰੀਕੇ ਤੇ ਝਟਪਟ ਬਣਾਈ ਹੈ। ਤੇ ਆ ਦੇਖ ਸਕਦੇ ਜੀ, ਬਹੁਤ ਵਧੀਆ ਬਣੀ ਹੈ, ਬਿਲਕੁਲ ਘੁਲੀ ਨਹੀਂ ਹੈ। ਤੇ ਇਹਦੀ ਅਸੀਂ ਤੁਹਾਡੇ ਨਾਲ ਕਰਦੇ ਹਾਂ ਵੀਡੀਓ ਸ਼ੇਅਰ। ਜੇ ਸਾਡੀ ਵੀਡੀਓ ਤੁਹਾਨੂੰ ਵਧੀਆ ਲੱਗਦੀ ਹੈ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ, ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਆ ਕਰੋ, ਨਾਲ ਦੀ ਨਾਲ ਕਮੈਂਟ ਕਰਕੇ ਸਾਨੂੰ ਜ਼ਰੂਰ ਦੱਸਿਆ ਕਰੋ ਤੁਹਾਨੂੰ ਸਾਡੀ ਵੀਡੀਓ ਕਿਹੋ ਜਿਹੀ ਲੱਗਦੀ ਹੈ। ਆ ਦੇਖਿਓ ਫਰੈਂਡ, ਇੱਧਰ ਅਸੀਂ ਗੋਭੀ ਨੂੰ ਧੋ ਕੇ ਪਾਣੀ 'ਚ ਡਿਪ ਕਰਕੇ ਰੱਖ ਲਿਆ, ਨਾਲ ਅਸੀਂ ਰੱਖ ਲਏ ਆਲੂ ਧੋ ਕੇ, ਇੱਧਰ ਟੰਡਲ, ਨਾਲ ਅਸੀਂ ਪਿਆਜ਼ ਤੇ ਅਦਰਕ ਤੇ ਹਰੀਆਂ ਮਿਰਚਾਂ ਨੂੰ ਵੀ ਕੱਟ ਕੇ ਰੱਖ ਲਿਆ ਹੈ। ਤੇ ਹੁਣ ਅਸੀਂ ਕਰਾਂਗੇ ਤਿਆਰੀ। ਧਨੀਆ ਰੱਖ ਲਿਆ ਜਿਹੜਾ ਲਾਸਟ ਵਿੱਚ ਪਾਵਾਂਗੇ, ਤੇ ਕੜਾਈ ਅਸੀਂ ਰੱਖ ਦਿੱਤੀ ਹੈ ਗੈਸ ਤੇ। ਤੇ ਜਿੰਨਾ ਤੱਕ ਫਰੈਂਡ ਸਾਡਾ ਤੜਕਾ ਭੁੱਜਦਾ ਏ, ਅਸੀਂ ਸਬਜ਼ੀ ਬਣਾਉਂਦੇ ਹਾਂ, ਓਨਾ ਚਿਰ ਅਸੀਂ ਗੋਭੀ ਨੂੰ ਉਬਾਲਣੇ ਰੱਖ ਦੇਵਾਂਗੇ। ਇਹ ਗੋਭੀ ਅਸੀਂ ਬਣਾਵਾਂਗੇ ਉਬਾਲ ਕੇ। ਥੋੜਾ ਜਿਹਾ ਇਹਦੇ ਵਿੱਚ ਪਾਇਆ ਸੀ ਨਮਕ। ਉਬਾਲ ਕੇ ਜਿਹੜੀ ਅਸੀਂ ਗੋਭੀ ਬਣਾਉਂਦੇ ਹਾਂ ਨਾ, ਉਹ ਬਹੁਤ ਵਧੀਆ ਬਣਦੀ ਹੈ ਤੇ ਨਾਲੇ ਨਾ ਚੰਗੀ ਹੁੰਦੀ ਹੈ। ਗੋਭੀ ਨੂੰ ਜ਼ਰੂਰ ਉਬਾਲ ਕੇ ਬਣਾਉਣਾ ਚਾਹੀਦਾ ਏ। ਮੈਂ ਤਾਂ ਹਮੇਸ਼ਾ ਉਬਾਲ ਕੇ ਬਣਾਉਂਦੀ ਹਾਂ। ਇੱਧਰ ਅਸੀਂ ਕੜਾਈ ਰੱਖ ਦਿੱਤੀ ਗੈਸ ਤੇ, ਤੇ ਕੜਾਈ ਹੋ ਗਈ ਸਾਡੀ ਗਰਮ, ਉਹਦਾ ਵੇਖ ਸਕਦੇ ਤੁਸੀਂ, ਇਹਦੇ ਵਿੱਚ ਪਾ ਦਿੱਤਾ ਸੀ ਤੇਲ। ਤੇਲ ਸਾਡਾ ਪਹਿਲਾਂ ਹੀ ਗਰਮ ਹੈ, ਕੜਿਆ ਹੋਇਆ ਏ। ਤੇ ਦੇਖਿਓ ਫਰੈਂਡ, ਇਹਦੇ ਵਿੱਚ ਅਸੀਂ ਉਹੀ ਬੇਸਿਕ ਜਿਸ ਤਰ੍ਹਾਂ ਅਸੀਂ ਹਰ ਸਬਜ਼ੀ ਨੂੰ ਤੜਕਾ ਲਾਉਂਦੇ ਹਾਂ, ਸਾਬਤ ਮਸਾਲਾ, ਨਾਲ ਦੀ ਨਾਲ ਇਹਦੇ ਵਿੱਚ ਅਸੀਂ ਪਾ ਦਾਂਗੇ ਪਿਆਜ਼ ਤੇ ਅਦਰਕ ਤੇ ਹਰੀਆਂ ਮਿਰਚਾਂ, ਇੱਕੋ ਵਾਰੀ ਪਾ ਦਾਂਗੇ। ਬਹੁਤ ਜਲਦੀ ਤਰੀਕੇ ਨਾਲ ਬਣ ਜਾਂਦੀ, ਤੁਸੀਂ ਵੀ ਇੱਕ ਵਾਰੀ ਬਣਾ ਕੇ ਜ਼ਰੂਰ ਦੇਖਿਓ, ਬਹੁਤ ਜ਼ਿਆਦਾ ਸਵਾਦ ਵੀ ਬਣਦੀ ਹੈ ਤੇ ਨਾਲੇ ਗਲਦੀ ਵੀ ਨਹੀਂ ਇੰਨੀ। ਤੇ ਕੜਾਈ 'ਚ ਜਿਹੜੀ ਅਸੀਂ ਗੋਭੀ ਬਣਾਉਣੀ ਆ ਉਬਾਲ ਕੇ, ਉਹਦਾ ਇੱਕ ਅਲੱਗ ਹੀ ਸਵਾਦ ਹੈ। ਆਹ ਦੇਖ ਸਕਦੇ ਜੇ ਤੁਸੀਂ, ਇੱਧਰ ਸਾਡੀ ਗੋਭੀ ਵੀ ਸ਼ੁਰੂ ਹੋ ਗਈ ਹੈ ਉਬਲਣੀ। ਤੇ ਜਿੰਨਾ ਤੱਕ ਸਾਡੀ ਗੋਭੀ ਨੂੰ ਚੰਗੀ ਤਰ੍ਹਾਂ ਉਬਾਲਾ ਆਉਂਦਾ, ਓਨਾ ਚਿਰ ਸਾਡਾ ਤੜਕਾ ਵੀ ਭੁੱਜ ਜਾਣਾ ਹੈ, ਟੰਡਲ ਵੀ ਭੁੱਜ ਜਾਣੇ ਆ ਤੇ ਆਲੂ ਵੀ ਭੁੱਜ ਜਾਣੇ ਆ। ਦੇਖ ਸਕਦੇ ਜੇ ਤੜਕਾ ਸਾਡਾ ਹੁਣ ਜਿੰਨਾ ਤੱਕ ਲਾਈਟ ਬਰਾਊਨ ਕਲਰ ਦਾ ਨਹੀਂ ਹੁੰਦਾ, ਇਹਦੇ ਵਿੱਚ ਅਸੀਂ ਪਾ ਦਾਂਗੇ ਨਾਲ ਦੀ ਨਾਲ ਇਹੋ ਬੇਸਿਕ ਮਸਾਲੇ, ਨਮਕ ਸਵਾਦ ਅਨੁਸਾਰ। ਥੋੜਾ ਗੋਭੀ 'ਚ ਵੀ ਪਾਇਆ ਪਾਣੀ 'ਚ ਜਿੱਥੇ ਰੱਖੀ, ਥੋੜਾ ਜਿਹਾ ਇਹਦੇ 'ਚ ਪਾਵਾਂਗੇ ਜਿੰਨੀ ਕੁ ਸਾਨੂੰ ਜ਼ਰੂਰਤ ਹੈ। ਨਾਲ ਪਾਵਾਂਗੇ ਅਸੀਂ ਹਲਦੀ, ਥੋੜੀ ਜਿਹੀ ਦੇਗੀ ਮਿਰਚ ਤੇ ਲਾਲ ਮਿਰਚ ਪਾ ਦਾਂਗੇ। ਲਾਲ ਮਿਰਚ ਪਾਈ, ਥੋੜੀ ਜਿਹੀ ਦੇਗੀ ਮਿਰਚ। ਇਹਨੂੰ ਅਸੀਂ ਮਸਾਲੇ ਨੂੰ ਸਿਰਫ ਇਹੋ ਚੀਜ਼ਾਂ ਨਾਲ ਥੋੜਾ ਜਿਹਾ ਗਰਮ ਮਸਾਲਾ, ਇਹਨੂੰ ਅਸੀਂ ਚੰਗੀ ਤਰ੍ਹਾਂ ਤੜਕੇ ਨੂੰ ਭੁੰਨਾਂਗੇ। ਨਾਲ ਦੀ ਨਾਲ ਅਸੀਂ ਗੋਭੀ ਵੀ ਆਪਦੀ ਦੇਖੀ ਜਾਵਾਂਗੇ, ਉਹਨੂੰ ਕੁਝ ਕਰਨਾ ਨਹੀਂ, ਹਿਲਾਉਣਾ ਨਹੀਂ, ਉਹਦੀ ਸਿਰਫ ਅਸੀਂ ਵੇਟ ਕਰਨੀ ਕਿ ਉਹਨੂੰ ਉਬਾਲਾ ਆ ਜੇ ਪਾਣੀ ਨੂੰ। ਫਿਰ ਇਹਨੂੰ ਅਸੀਂ ਛੰਨੀ 'ਚ ਛਾਣ ਲਵਾਂਗੇ। ਆ ਦੇਖੋ, ਆ ਰਿਹਾ ਨਾ ਉਬਾਲਾ ਨਾਲ ਦੀ ਨਾਲ, ਉੱਪਰ ਝੱਗ ਆ ਗਈ ਹੈ। ਇਹ ਅਸੀਂ ਗੋਭੀ ਨੂੰ ਜ਼ਰੂਰ ਉਬਾਲ ਕੇ ਬਣਾਉਣਾ ਚਾਹੀਦਾ ਹੈ, ਤਾਂ ਜੋ ਇਹਦੇ ਵਿੱਚ ਕੋਈ ਵੀ ਕੀਟਨਾਸ਼ਕ, ਕੋਈ ਜੀਵ ਹੋਵੇ, ਛੋਟੇ ਮੋਟੇ ਹੁੰਦੇ ਜ਼ਰੂਰ ਹੈ, ਉਹ ਐਨ ਚੰਗੀ ਤਰ੍ਹਾਂ ਉਬਾਲਣ ਨਾਲ ਵਧੀਆ ਹੋ ਜੇ। ਇਹਨੂੰ ਬਾਅਦ ਚੋਂ ਅਸੀਂ ਛਾਣ ਲਾਂਗੇ। ਇੱਧਰ ਦੇਖ ਸਕਦੇ ਫਰੈਂਡ, ਤੜਕਾ ਸਾਡਾ ਭੁੱਜ ਚੁੱਕਾ। ਇਹਦੇ ਵਿੱਚ ਅਸੀਂ ਪਾ ਦਿੱਤੇ ਫਰੈਂਡ ਟੰਡਲ ਤੇ ਥੋੜੇ ਜਿਹੇ ਪਾ ਦਿੱਤੀਆਂ ਇਹਦੇ ਵਿੱਚ ਅਸੀਂ ਮੇਥੀ। ਟੰਡਲ ਪਾਤੇ ਸੀ, ਉਹ ਮੇਰੇ ਕੋਲ ਵੀਡੀਓ ਮੇਰੇ ਕੋਲ ਸਕਿਪ ਹੋ ਗਈ ਥੋੜੀ ਜਿਹੀ। ਟੰਡਲ ਵੀ ਪਾ ਕੇ ਅਸੀਂ ਤੜਕੇ 'ਚ ਭੁੰਨ ਲਾਂਗੇ ਤੇ ਹੁਣ ਇਹਦੇ ਵਿੱਚ ਬਾਅਦ 'ਚੋਂ ਅਸੀਂ ਪਾ ਦਾਂਗੇ ਆਲੂ।
ਆਲੂ ਪਾ ਕੇ ਇਹਨੂੰ ਵੀ ਅਸੀਂ ਚੰਗੀ ਤਰ੍ਹਾਂ ਆਲੂਆਂ ਨੂੰ ਭੁੰਨ ਲਾਂਗੇ। ਅੱਧੇ ਕੁ ਅਸੀਂ ਆਲੂ ਪਕਾਣੇ ਆ, ਜਿੰਨੀ ਕੁ ਸਾਡੀ ਗੋਭੀ ਉਬਲਣ ਤੇ ਅੱਧੀ ਕੁ ਪੱਕ ਜਾਣੀ, ਓਨੇ ਕੁ ਅਸੀਂ ਆਲੂ ਉਬਾਲਣੇ ਆ। ਬਾਅਦ 'ਚ ਇਹਨਾਂ ਨੂੰ ਮਿਕਸ ਕਰਕੇ ਅਸੀਂ ਇਕੱਠਿਆਂ ਨੂੰ ਹੀ ਕੜਾਹੀ 'ਚ ਸੇਕ ਲਵਾਵਾਂਗੇ। ਆ ਦੇਖ ਸਕਦੇ ਜੀ, ਨਾਲ ਦੀ ਨਾਲ ਹਿਲਾਉਂਦੇ ਜਾਵਾਂ ਕਿਉਂਕਿ ਅਸੀਂ ਇਹਦੇ ਵਿੱਚ ਪਾਣੀ ਦੀ ਵਰਤੋਂ ਬਿਲਕੁਲ ਨਹੀਂ ਕੀਤੀ। ਆਹ ਦੇਖ ਲਓ ਫਰੈਂਡ, ਗੋਭੀ ਸਾਡੀ ਉਬਲ ਚੁੱਕੀ ਸੀ ਤਾਂ ਪਾਣੀ ਅਸੀਂ ਚੰਗੀ ਤਰ੍ਹਾਂ ਕੱਢ ਲਿਆ ਹੈ। ਹੁਣ ਇੱਧਰ ਸਾਡੇ ਆਲੂਆਂ ਨੇ ਵੀ ਦੱਸਤਾ ਕਿ ਅੱਧੇ ਪੱਕ ਚੁੱਕੇ ਨੇ, ਕਿਉਂਕਿ ਨੀਚੇ ਤੇਲ ਉਹ ਛੱਡਣ ਲੱਗ ਪਏ ਨੇ। ਹੁਣ ਇਹਦੇ ਵਿੱਚ ਅਸੀਂ ਨਾਲ ਪਾ ਦਾਂਗੇ ਗੋਭੀ ਆਪਣੀ ਉਬਲੀ ਹੋਈ। ਆ ਦੇਖੋ, ਤੁਹਾਨੂੰ ਮੈਂ ਇੱਥੇ ਦਿਖਾ ਰਹੀ ਹਾਂ, ਗੋਭੀ ਐਨ ਹਾਫ ਗਲ ਚੁੱਕੀ ਹੈ, ਹਾਫ ਹੀ ਆਲੂ ਗਲ ਚੁੱਕੇ ਨੇ। ਇਹਨਾਂ ਨੂੰ ਹੁਣ ਅਸੀਂ ਮਿਕਸ ਕਰਕੇ ਇਕੱਠਿਆਂ ਨੂੰ ਹੀ ਸੇਕ ਲਵਾਵਾਂਗੇ ਜਿੰਨੇ ਤੱਕ ਤੁਹਾਡੀ ਸਬਜ਼ੀ ਬਣਦੀ ਨਹੀਂ ਹੈ। ਬਹੁਤ ਹੀ ਆਸਾਨ ਤਰੀਕਾ ਹੈ ਤੇ ਨਾਲ ਝਟਪਟ ਤੁਹਾਡੀ ਸਬਜ਼ੀ ਬਣ ਕੇ ਤਿਆਰ ਹੋ ਜਾਏਗੀ। ਤੁਸੀਂ ਵੀ ਜ਼ਰੂਰ ਇੱਕ ਵਾਰ ਟਰਾਈ ਕਰਨਾ ਤੇ ਦੇਖਿਓ ਕਿੰਨੀ ਵਧੀਆ ਸਬਜ਼ੀ ਬਣਦੀ ਹੈ। ਇਹਨੂੰ ਅਸੀਂ ਨਾ ਦੋ ਕੁ ਮਿੰਟ ਆਲੂਆਂ ਨੂੰ ਪਕਾਉਣ ਵਾਸਤੇ, ਅੱਜ ਕੱਲ੍ਹ ਦੇ ਜਿਹੜੇ ਨਵੇਂ ਆਲੂ ਹੁੰਦੇ ਆ, ਥੋੜ੍ਹੇ ਜਿਹੇ 'ਚ ਕੱਚਾਪਨ ਜ਼ਿਆਦਾ ਹੁੰਦਾ ਹੈ, ਇਸ ਨੂੰ ਨਾ ਅਸੀਂ ਫਲੇਮ ਘੱਟ ਕਰਕੇ ਤੇ ਢੱਕ ਕੇ ਇਹਨੂੰ ਸੇਕ ਦਵਾਵਾਂਗੇ ਤਾਂ ਜੋ ਆਲੂ ਸਾਡੇ ਅੱਧੇ ਹੋ ਜਾਣ, ਓਨਾ ਚਿਰ ਸਾਡੀ ਗੋਭੀ 'ਚੋਂ ਵੀ ਪਾਣੀ ਚੰਗੀ ਤਰ੍ਹਾਂ ਨਿਚੜ ਜਾਵੇ। ਤਾਂ ਦੇਖ ਸਕਦੇ ਜੀ, ਹੁਣ ਸਾਡੇ ਆਲੂ ਵੀ ਪੱਕ ਚੁੱਕੇ ਨੇ ਹਾਫ। ਹੁਣ ਨਾਲ ਦੀ ਨਾਲ ਇਹਦੇ ਵਿੱਚ ਅਸੀਂ ਪਾ ਦਾਂਗੇ ਗੋਭੀ ਜਿਹੜੀ ਅਸੀਂ ਉਬਾਲ ਕੇ ਰੱਖੀ ਹੋਈ ਹੈ। ਆਲੂ ਗੋਭੀ ਦੀ ਸਬਜ਼ੀ ਵੈਸੇ ਫਰੈਂਡ ਬਹੁਤ ਜ਼ਿਆਦਾ ਸਵਾਦ ਲੱਗਦੀ ਹੈ। ਐਨ ਫੁਲਕੇ ਹੋਣ, ਵਧੀਆ ਘਿਓ ਪਾਇਆ ਹੈ, ਆਲੂ ਗੋਭੀ ਦੀ ਸਬਜ਼ੀ ਦਾ ਆਨੰਦ ਹੀ ਕੁਝ ਹੋਰ ਆ ਜਾਂਦਾ ਹੈ। ਆ ਦੇਖ ਸਕਦੇ ਜੇ ਤੇ ਮੈਂ ਦਿਖਾ ਰਹੀ ਹਾਂ, ਨਾਲ ਦੀ ਨਾਲ ਹੁਣ ਅਸੀਂ ਇਹ 'ਚ ਪਾ ਦਾਂਗੇ ਗੋਭੀ ਆਲੂਆਂ 'ਚ। ਇਹਨੂੰ ਅਸੀਂ ਫਿਰ ਹਿਲਾ ਕੇ, ਜ਼ਿਆਦਾ ਨਹੀਂ ਇਹਨੂੰ ਕੜਛੀ ਨਾਲ ਹਿਲਾਉਣਾ, ਇੱਕ ਵਾਰੀ ਹਿਲਾ ਕੇ ਨਾ ਇਹਨੂੰ ਫਲੇਮ ਨੂੰ ਘੱਟ ਕਰਕੇ ਤੇ ਢੱਕ ਦੇਣਾ ਹੈ। ਐਨ ਫਰੈਂਡ ਪੰਦਰਾਂ ਵੀਹ ਮਿੰਟਾਂ 'ਚ ਤੁਹਾਡੀ ਸਬਜ਼ੀ ਬਣ ਕੇ ਹੋ ਜਾਂਦੀ ਹੈ ਤਿਆਰ, ਜ਼ਿਆਦਾ ਟਾਈਮ ਨਹੀਂ ਲੈਂਦੀ। ਆ ਦੇਖਿਓ, ਇਹਨੂੰ ਨਾ ਇੱਕ ਵਾਰੀ ਪੋਲਾ ਪੋਲਾ ਅਸੀਂ ਹਿਲਾ ਦਾਂਗੇ ਪਲਟੇ ਨਾਲ। ਜ਼ਿਆਦਾ ਨਹੀਂ ਅਸੀਂ ਗੋਭੀ ਦੀ ਸਬਜ਼ੀ ਨੂੰ ਹਿਲਾਈਦਾ ਤਾਂ ਜੋ ਗੋਭੀ ਦੇ ਫੁੱਲ ਸਾਡੇ ਘੁਲ ਨਾ ਜਾਣ। ਘੁਲੀ ਹੋਈ ਸਬਜ਼ੀ ਬਿਲਕੁਲ ਚੰਗੀ ਨਹੀਂ ਲੱਗਦੀ, ਨਾ ਹੀ ਜ਼ਿਆਦਾ ਖੜੀ ਜਿਹੀ ਚੰਗੀ ਲੱਗਦੀ ਹੈ। ਇਹ ਨਾ ਠੀਕ ਜਿਹਾ ਮਿਕਸਰ ਹੋਵੇ ਫਿਰ ਹੀ ਇਹ ਸਬਜ਼ੀ ਵਧੀਆ ਲੱਗਦੀ ਹੈ। ਆ ਦੇਖਿਓ, ਇਹਨੂੰ ਹੁਣ ਅਸੀਂ ਹਿਲਾ ਦਿੱਤਾ ਏ ਚੰਗੀ ਤਰ੍ਹਾਂ। ਇਹਨੂੰ ਹੁਣ ਅਸੀਂ ਢੱਕ ਦਾਂਗੇ ਬਸ। ਇਹਨੂੰ ਹੁਣ ਜ਼ਿਆਦਾ ਨਹੀਂ ਫੁੱਲ ਅਸੀਂ ਖਰਾਬ ਨਹੀਂ ਕਰਨੇ ਜ਼ਿਆਦਾ ਹਿਲਾ ਹਿਲਾ ਕੇ। ਇਹਨੂੰ ਢੱਕ ਕੇ ਅਸੀਂ ਇਹਨੂੰ ਦੇਖਦੇ ਰਹਿਣਾ ਹੈ ਕਿ ਹੋਈ ਕਿ ਨਹੀਂ। ਫਿਰ ਇਹਨੂੰ ਥੋੜ੍ਹਾ ਜਿਹਾ ਬਿਲਕੁਲ ਹਿਲਾਉਣਾ ਹੈ ਤੇ ਕਿਉਂਕਿ ਫਲੇਮ ਸਾਡਾ ਘੱਟ ਹੈ, ਆਪਾਂ ਇਹ ਵੀ ਦੇਖਣਾ ਨਾ ਸਬਜ਼ੀ ਸਾਡੀ ਨੀਚੇ ਨਾ ਲੱਗ ਜਾਵੇ, ਕਿਉਂਕਿ ਅਸੀਂ ਇਹਦੇ ਵਿੱਚ ਪਾਣੀ ਦੀ ਵਰਤੋਂ ਬਿਲਕੁਲ ਨਹੀਂ ਕੀਤੀ। ਬਸ ਇਸ ਤਰ੍ਹਾਂ ਹੀ ਪੋਲਾ ਪੋਲਾ ਹੀ, ਜ਼ਿਆਦਾ ਨੀਚੇ ਕੜਛੀ ਪਲਟਾ ਮਾਰਨਾ।
ਆ ਦੇਖੋ, ਆ ਦੇਖ ਰਹੇ ਗੋਭੀ ਸਾਡੀ ਬਸ ਹੁਣ ਹੋ ਚੁੱਕੀ ਹੈ। ਇਹਨੂੰ ਅਸੀਂ ਹੁਣ ਇਹਦੇ ਵਿੱਚ ਪਾ ਦਾਂਗੇ, ਬਣ ਕੇ ਹੋ ਚੁੱਕੀ ਹੈ ਤਿਆਰ। ਇਹਦੇ ਵਿੱਚ ਪਾ ਦਾਂਗੇ ਅਸੀਂ ਹਰਿਆ ਧਨੀਆ। ਇਹਨੂੰ ਅਸੀਂ ਫਿਰ ਢੱਕ ਦਾਂਗੇ ਕਿ ਗੈਸ ਬੰਦ ਕਰਕੇ ਨਾ ਇਹਨੂੰ ਢੱਕ ਕੇ ਰੱਖ ਦਾਂਗੇ ਤੇ ਫਿਰ ਤੁਹਾਨੂੰ ਮੈਂ ਮਿੰਟ ਪੰਜ ਕੁ ਮਿੰਟ ਬਾਅਦ ਦਿਖਾਉਂਦੇ ਆ ਕਿੰਨੀ ਵਧੀਆ ਹੋ ਜਾਂਦੀ ਹੈ। ਮੇਰੀ ਗੱਲ ਤੇ ਮੈਂ ਧਨੀਆ ਨਾ ਬਿਲਕੁਲ ਕੋਈ ਕੱਚਾ ਖਾਂਦੇ ਇਸ ਤਰ੍ਹਾਂ ਪਸੰਦ ਕਰਦੀ ਹੈ। ਮੈਂ ਇਹਨੂੰ ਮਾੜਾ ਜਿਹਾ ਸੇਕ ਲਵਾਉਣਾ ਹੁੰਦਾ। ਇਹਨੂੰ ਹੁਣ ਅਸੀਂ ਦੇਖਿਓ ਜੋ ਢੱਕ ਦੇਣਾ ਨਾ, ਇਹ ਭਾਫ ਨਾਲ ਵਧੀਆ ਹੋ ਜਾਣਾ ਹੈ। ਆ ਦੇਖ ਸਕਦੇ, ਇਹਨੂੰ ਹਿਲਾ ਕੇ ਨਾ ਮਾੜਾ ਜਿਹਾ ਇਹਨੂੰ ਭਾਫ ਦਵਾ ਦੇਣੀ ਹੈ। ਇਸ ਨੂੰ ਅਸੀਂ ਥਾਲੀ ਨਾਲ ਕਵਰ ਕਰ ਦਾਂਗੇ। ਹੁਣ ਪੰਜ ਮਿੰਟ ਤੋਂ ਬਾਅਦ ਤੁਹਾਨੂੰ ਫਿਰ ਦਿਖਾਉਂਦੇ ਆ। ਦੇਖ ਸਕਦੇ ਜੀ ਸਾਡੀ ਸਬਜ਼ੀ, ਧਨੀਆ ਵੀ ਬਿਲਕੁਲ ਚੰਗੀ ਤਰ੍ਹਾਂ ਰਚ ਚੁੱਕਾ ਹੈ, ਸਬਜ਼ੀ ਬਣ ਕੇ ਹੋ ਚੁੱਕੀ ਹੈ ਬਿਲਕੁਲ ਤਿਆਰ, ਇੱਕਦਮ ਵਧੀਆ ਸਵਾਦਿਸ਼ਟ, ਕੋਈ ਕਮੀ ਨਹੀਂ ਸੀ, ਬਹੁਤ ਜ਼ਿਆਦਾ ਸਵਾਦ ਬਣੀ ਸੀ। ਤੇ ਫਰੈਂਡ, ਬਹੁਤ ਬਹੁਤ ਤੁਹਾਡਾ ਧੰਨਵਾਦ ਸਾਡੀਆਂ ਵੀਡੀਓ ਦੇਖਣ ਲਈ, ਸਾਨੂੰ ਪਿਆਰ ਕਰਨ ਲਈ। ਇਸ ਤਰ੍ਹਾਂ ਸਾਡੇ ਚੈਨਲ ਤੇ ਬਣੇ ਰਹੋ, ਅਸੀਂ ਤੁਹਾਡੇ ਨਾਲ ਨਵੀਂ ਤੋਂ ਨਵੀਂ ਵੀਡੀਓ ਨਾਲ ਆਉਂਦੇ ਰਵਾਂਗੇ। ਠੀਕ ਹੈ ਫਰੈਂਡ, ਮਿਲਦੇ ਆ ਤੁਹਾਨੂੰ ਇੱਕ ਹੋਰ ਨਵੀਂ ਵੀਡੀਓ ਨਾਲ। ਬਾਏ ਬਾਏ ਫਰੈਂਡ। ਆ ਦੇਖ ਸਕਦੇ ਚਪਾਤਾ ਥੋੜਾ ਜਿਹਾ ਘਿਓ ਨਾਲ ਰੱਖਾਂਗੇ ਦੋ ਫੁਲਕੇ ਤੇ ਖਾਵਾਂਗੇ ਅਸੀਂ Gobi di sabji. ਤੁਸੀਂ ਵੀ ਖਾ ਲਓ ਜ਼ਰੂਰ। ਠੀਕ ਹੈ ਫਰੈਂਡ, ਬਾਏ ਬਾਏ, ਮਿਲਦੇ ਹਾਂ ਤੁਹਾਨੂੰ ਇੱਕ ਹੋਰ ਨਵੀਂ ਵੀਡੀਓ ਨਾਲ। Bye bye.